ਬੜੀ ਸੀ ਉਹਦੇ ਵਿੱਚ ਇਸ ਸਾਲ ਕੁਝ ਸੋਧਾਂ ਕੀਤੀਆਂਗੇ ਜਾਂਦੇ ਕੁਝ ਅਮੈਂਡਮੈਂਟ ਕੀਤੀਆਂਗੇ ਜਾਂਦੇ ਗਿਆ ਉਹਨਾਂ ਅਮੈਂਡਮੈਂਟ ਨੂੰ ਲਾਗੂ ਹੋਣ ਤੋਂ ਬਾਅਦ ਜੋ ਕੋਈ ਗੈਰਟ ਨੋਟੀਫਿਕੇਸ਼ਨ ਜਿਹੜਾ ਉਹ ਇਸ ਪਾਲਿਸੀ ਦਾ ਜਦੋਂ ਕੈਬਨਿਟ ਦੀ ਮੀਟਿੰਗ ਹੋਈ ਸੀ 3 4 225 ਨੂੰ ਪੰਜਾਬ ਦੀ ਕੈਬਨਿਟ ਦੀ ਮੀਟਿੰਗ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਗਵਾਹੀ ਚ ਹੋਈ ਉਹਦੀ ਜਿਹੜੀ ਪਾਲਿਸੀ ਦਾ ਨੋਟੀਫਿਕੇਸ਼ਨ ਆ ਉਹ 30 April ਨੂੰ 30 April ਨੂੰ ਨੋਟੀਫਿਕੇਸ਼ਨ ਜਾਰੀ ਹੋਇਆ ਅੱਜ ਅਸੀਂ ਪੰਜਾਬ ਸਰਕਾਰ ਵੱਲੋਂ ਸਾਡੇ ਮੰਤਰੀ ਸਾਹਿਬਾਨ ਬਰਿੰਦਰ ਗੋਇਲ ਜੀ ਮਾਈਨਿੰਗ ਮਿਨਿਸਟਰ ਸਾਹਿਬਾਨ ਵੱਲੋਂ ਅੱਜ ਅਸੀਂ ਪੋਰਟਲ ਜਿਹੜਾ ਕਿ ਫਾਰਮ ਕਿੱਦਾਂ ਭਰਨੇ ਨੇਗੇ ਸੋ ਲਾਂਚ ਕਰ ਰਹੇ ਹੈਗੇ ਸੋ ਮੈਂ ਤਨਖਾਰੀਆਂ ਨੂੰ ਬੇਨਤੀ ਕਰੂਗਾ ਕਿ ਤੁਰੰਤ ਉਹ ਪੋਰਟਲ ਜਿਹੜਾ ਉਹ ਲਾਂਚ ਕੀਤਾ ਜਾਵੇ ਇਹ ਐਪਲੀਕੇਸ਼ਨ ਆ ਐਪਲੀਕੇਸ਼ਨ ਦੇ ਅੰਦਰ ਕਿਸ ਤਰ੍ਹਾਂ ਫਾਰਮ ਫਿਲ ਕਰਨਾਗਾ ਔਰ ਕਿਸ ਤਰ੍ਹਾਂ ਕੋਸ ਫਾਰਮ ਦੇ ਅੰਦਰ ਤੁਸੀਂ ਸਾਰੀਆਂ ਫਾਰਮੈਲਟੀਜ਼ ਜਿਹੜੀਆਂ ਰਹੀਆਂ ਉਹ ਪੂਰੀਆਂ ਕਰਦੀਆਂ ਨੇ ਕਿੱਥੇ ਸਰਟੀਫਿਕੇਟ ਦੀ ਜਿਹੜੀ ਫੀਸ ਆ ਜਮਾ ਕਰਾਉਣੀ ਆ ਸਾਰਾ ਇਸ ਪੋਰਟਲ ਦੇ ਅੰਦਰ ਦੱਸਿਆ ਗਿਆ ਹੈਗਾ ਸੋ ਬਹੁਤ ਬਹੁਤ ਥੈਂਕ ਯੂ ਜੀਸੂ ਏਹੋਂ ਮੈਂ ਕਿਉਂਕਿ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਸੀ ਜੋ ਉਸ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਕਾਲੀ ਦਲ ਦਾ ਰਾਸੀ ਉਸ ਸਮੇਂ ਪੰਜਾਬ ਦੇ ਅੰਦਰ ਸਾਡੇ ਕੁਦਰਤੀ ਸਾਧਨਾਂ ਦੀ ਬਹੁਤ ਵੱਡੀ ਪੱਧ ਤੇ ਦੁਰਤ ਹੋਈ ਪੰਜਾਬ ਦੇ ਅੰਦਰ ਰੇਤ ਮਾਫੀਆ ਜਿਹੜਾ ਉਹ ਲੋਕਾਂ ਦੇ ਸਿਰ ਚੜ ਕੇ ਬੋਲਿਆ ਕਿ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਨੇ ਕਿਸ ਤਰ੍ਹਾਂ ਰੇਤ ਦੇ ਖੇਤਰ ਦੇ ਅੰਦਰ ਪੱਟਾ ਮਾਫੀਆ ਜਿਹੜਾ ਪੰਜਾਬ ਪੈਦਾ ਕੀਤਾ ਔਰ ਸਰਕਾਰ ਆਉਣ ਤੋਂ ਬਾਅਦ ਅਸੀਂ ਨਵੀਂ ਪਾਲਿਸੀ ਲੈ ਕੇ ਆਏ ਉਸ ਨਵੀਂ ਪਾਲਿਸੀ ਦੇ ਅੰਦਰ ਵੀ ਅਸੀਂ ਦੇਖਿਆ ਕਿ ਉਹਨੂੰ ਹੋਰ ਸਰਲ ਕਿੱਦਾਂ ਬਣਾਉਣਾ ਗਿਆ ਉਨੂੰ ਹੋਰ ਸੌਖਾ ਕਿੱਦਾਂ ਬਣਾਉਣਾਗਾ ਉਹਨੂੰ ਆਮ ਲੋਕਾਂ ਦੀ ਪਹੁੰਚ ਤੱਕ ਇਸ ਤਰ੍ਹਾਂ ਲੱਗੇ ਜਾਣਾਗਾ ਉਹਦੇ ਤਹਿਤ ਜਿਹੜਾ ਅੱਜ ਐਲ ਐਮ ਐਸ ਜਿਹੜੀ ਲੈਂਡ ਓਨਰ ਮਾਈਨਿੰਗ ਸਾਈਟ ਜਿਹੜਾ ਲੈਂਡ ਦਾ ਓਨਰ ਆ ਜਿਹੜਾ ਜ਼ਮੀਨ ਦਾ ਮਾਲਕ ਆ ਉਹ ਜਿਹੜਾ ਉਹ ਸਾਈਟ ਦੇ ਉੱਤੇ ਕਿਸ ਤਰ੍ਹਾਂ ਮਾਈਨਿੰਗ ਕਰ ਸਕਦਾਗਾ ਵੱਡਾ ਕੁਐਸਚਨ ਸੀਗਾ ਨਹੀਂ ਤਾਂ ਕੋਈ ਲੋਕ ਆ ਕੇ ਉੱਥੇ ਗੈਰ ਕਾਨੂੰਨੀ ਮਾਈਨਿੰਗ ਕਰਦੇ ਸੀ ਧੱਕੇ ਨਾਲ ਮਾਈਨਿੰਗ ਕਰਦੇ ਸੀ ਸੋ ਹੁਣ ਲੈਂਡ ਓਨਰ ਜਿਹੜਾ ਉਹ ਆਪਣੀ ਸਾਈਟ ਦੇ ਉੱਤੇ ਕਿਸ ਤਰ੍ਹਾਂ ਜਿਹੜੀ ਮਾਈਨਿੰਗ ਕਰ ਸਕਦਾਗਾ ਸੋਦੇ ਲਈ ਉਹ ਆਪਣੀ ਜ਼ਮੀਨ ਨੂੰ ਆਪਣੀ ਜ਼ਮੀਨ ਨੂੰ ਕਿਸੇ ਨੂੰ ਲੀਸ ਤੇ ਦੇ ਸਕਦਾਗਾ ਆਪਣੀ ਜ਼ਮੀਨ ਨੂੰ ਕਿਸੇ ਨੂੰ ਕੰਟਰੈਕਟ ਤੇ ਦੇ ਸਕਦਾਗਾ ਸਾਲ ਲਈ 2 ਸਾਲ ਲਈ 3 ਸਾਲ ਲਈ 4 ਸਾਲ ਲਈ ਸੋਦੇ ਲਈ ਜਿਹੜਾ ਮੈਂ ਸਮਝਦਾ ਰਾਇਲਟੀ ਆ ਪਹਿਲਾਂ ਜਿਹੜੀ ਰਾਇਲਟੀ 73 ਪੈਸੇ ਸੀ ਕਿਊਬਿਕ ਫਿਟ ਉਹ ਹੁਣ ਅਸੀਂ ਰੇਤੇ ਦੇ ਵਿੱਚ 1 ਰੁਪਿਆ 70 ਪੈਸੇ ਕੀਤੀ ਆ ਯਾਨੀ ਕਿ 1 ਰੁਪਿਆ ਰਾਇਲਟੀ ਹੋਰ ਵਧਾਈ ਆ ਉਹ ਰਾਇਲਟੀ ਜਿਹੜੀ ਆ ਅਸੀਂ ਕੁਆਟਰਵਾਇਜ਼ ਜਿਹੜਾ ਅਸੈਸ ਕਰਨ ਤੋਂ ਬਾਅਦ ਸਾਡੀ ਜਿਹੜੀ ਕੰਪੀਟੈਂਟ ਅਥਾਰਟिटीज ਰਹਿ ਗਿਆ ਉਹ ਰਾਇਲਟੀ ਨੂੰ ਅਸੈਸ ਕਰਨੀ ਹੈ ਉਸ ਏਰੀਆ ਨੂੰ ਮਾਪਣ ਗਿਆ ਮੰਨ ਲਓ ਕਿਸੇ ਨੇ 1 ਏਕੜ ਦੀ ਆਪਣੀ ਐਨਓਸੀ ਲਈਆ 1 ਏਕੜ ਦੀ ਆਪਣੀਆਂ ਸਾਰੀਆਂ ਫਾਰਮੈਲਿਟੀਜ਼ ਪੂਰੀਆਂ ਕਰਕੇ ਕਲੀਅਰੈਂਸ ਲੈ ਲਈ ਜਦੋਂ এনवायरमेंटਲ ਕਲੀਅਰੈਂਸ ਹੋ ਗਈ ਸੀਆ ਦੀ ਕਲੀਅਰੈਂਸ ਹੋ ਗਈ ਉਸ ਤੋਂ ਬਾਅਦ ਉਹਨੂੰ ਸਾਡਾ ਅਧਿਕਾਰੀ ਜਿਹੜਾ ਅਸੈਸ ਕਰੂਗਾ ਕਿ ਇਹਦੇ ਅੰਦਰ ਕਿੰਨਾ ਰੇਤਾਗਾ ਇਸ ਮਾਈਨਿੰਗ ਦੇ ਅੰਦਰ ਮਾਈਨਿੰਗ ਸਾਈਟ ਦੇ ਅੰਦਰ ਕਿੰਨਾ ਰੇਤਾਗਾ ਤਾਂ ਉਸ ਤੋਂ ਬਾਅਦ ਉਹ ਸਾਈਟ ਦੀ ਜਿਹੜੀ ਆ 25% ਯਾਨੀ ਕਿ ਕੁਆਟਰਲੀ ਜਿਹੜੀ ਅਸੈਸ ਹੋ ਕੇ ਸਾਰੇ ਪੈਸੇ ਜਿਹੜੇ ਲਗੇ ਉਹ ਪਹਿਲਾਂ ਭਰਾਏ ਜਾਣਗੇ ਯਾਨੀ ਕਿ ਉਹ ਕਾਨੂੰ ਇਹ ਦੀ ਕਲੇਮ ਕਰ ਸਕਦਾ ਕਿ ਜੀ ਮੈਂ ਤਾਂ ਇਸ ਤੋਂ ਉਹਨਾਂ ਰੇਤਾ ਜਿੰਨਾ ਮੇਰਾ ਵੜਦਾ ਸੀ ਨਹੀਂ ਕੱਢਿਆ ਜਾਂ ਘੱਟ ਕੱਢਿਆ ਜਾਂ ਕਿਸੇ ਕਾਰਨ ਮੇਰਾ ਇਹ ਤਾਂ ਰਹਿ ਗਿਆ ਜਾਂ بارش ਆ ਗਈ ਜਾਂ ਕੋਈ ਵੀ ਕਿਸੇ ਵੀ ਚੀਜ਼ ਦੀ ਉਹ ਕਲੇਮ ਨਹੀਂ ਕਰ ਸਕਦਾ ਉਹਨੂੰ ਉਹਨੇ ਪੈਸੇ 100% ਦੇਣੇ ਪੈਣਗੇ ਇਸੇ ਤਰੀਕੇ CRMS ਜਿਹੜੀ ਆ ਕਰੈਸ਼ਰ ਮਾਈਲਿੰਗ ਸਾਈਡ ਪਾਲਸੀ ਆ ਉਦੇ ਅੰਦਰ ਵੀ ਜਿਹੜਾ ਓਨਰ ਆਗਾ ਲੈਂਡ ਦਾ ਓਨਰ ਆ ਉਹਨੂੰ ਰਾਈਟ ਦਿੱਤੇ ਗਏ ਨੇ ਕਿ ਤੁਸੀਂ ਵੀ ਹੁਣ ਤੱਕ ਪਰੈਸ਼ਰ ਲਾ ਕੇ ਤੁਸੀਂ ਵੀ ਕੰਟਰੈਕਟ ਕਰਕੇ ਜਿਹੜਾ ਉਥੇ ਮਾਈਨਿੰਗ ਕਰ ਸਕਦੇ ਹੋ ਸੋ ਇਹਦੇ ਜਿਹੜਾ ਕੀ ਹੋਇਆ ਕਿ ਅੱਗੇ ਜਿਹੜੇ ਪਰੈਸ਼ਰਾਂ ਦੇ ਸਿਓ ਗਾਇਰ ਕਲੋ ਨੇ ਮਾਈਨਿੰਗ ਕਰਦੇ ਸੀ ਕਿਤੋਂ ਲਿਆ ਕੇ ਕਰਦੇ ਸੀ ਹੁਣ ਪਰੈਸ਼ਰ ਉਸ ਲੈਂਡ ਦਾ ਓਨਰ ਜਿਹੜਾਗਾ ਉਹ ਵੀ ਆਨਲਾਈਨ ਐਪਲੀਕੇਸ਼ਨ ਪਾ ਕੇ ਆਪਦੀ ਅਸੈਸਰੀ ਪਰਮਿਸ਼ਨ ਨਾਲ ਲੈਂਡ ਤੋਂ ਬਾਅਦ ਜਿਹੜਾ ਉਥੇ ਆਪਣੀ ਮਾਈਨਿੰਗ ਕਰ ਸਕਦਾਗਾ ਇਹਦੇ ਲਈ ਇੱਕ ਡਿਸਟ੍ਰਿਕਟ ਲੈਵਲ ਦਾ ਸਰਵੇ ਹੋਊਗਾ ਬੱਡੀ ਗੱਲਾ ਕਿਤੇ ਵੀ ਡਿਸਟ੍ਰਿਕਟ ਲੈਵਲ ਦਾ ਸਰਵੇ ਹੋਊਗਾ ਉਸ ਸਰਵੇ ਰਿਪੋਰਟ ਆਉਣ ਤੋਂ ਬਾਅਦ ਮੰਨ ਲਓ ਆਹ ਸਾਈਟ ਜਿਹੜੀ ਆ ਇਹ ਜਗ੍ਹਾ ਦੇ ਉੱਤੇ ਆਪਾਂ ਨੇ ਕਿਹਾ ਕਿ ਇੱਥੇ ਮਾਈਨਿੰਗ ਸਾਈਟ ਆ ਕੱਲੋਂ ਕੋਈ ਕਲੇਮ ਕਰਦਾ ਕਿ ਉਹ ਜਗ੍ਹਾ ਤੇ ਵੀ ਮਾਈਨਿੰਗ ਸਾਈਟ ਆ ਜੇ ਉਹ ਸਰਵੇ ਦੇ ਅੰਦਰ ਨਹੀਂ ਆਈ ਤਾਂ ਮਾਈਨਿੰਗ ਨਹੀਂ ਕਰ ਸਕਦਾ ਹੁਣ ਅਸੀਂ ਇਹ ਸਿਰਚਿਤ ਕਰ ਰਹੇ ਹਾਂ ਕਿ ਇਹ ਅਸੀਂ ਅਨਾਉਂਸ ਕਰ ਰਹੇ ਹਾਂ ਕਿ ਸਾਲ ਦੇ ਵਿੱਚ ਸਰਕਾਰੀ ਤੌਰ ਦੇ ਉੱਤੇ ਸਰਕਾਰੀ ਤੌਰ ਦੇ ਉੱਤੇ ਦੋ ਬਾਾਰ ਜਿਹੜਾ ਸਰਵੇ ਹੋਇਆ ਕਰੂਗਾ ਜੇ ਕੋਈ ਨਵੀਂ ਸਾਈਟ ਜਿਹੜੀ ਆ ਉਹ ਹੋਂਦ ਵਿੱਚ ਆਈ ਆ ਕੋਈ ਨਵਾਂ ਏਰੀਆ ਜਿਹੜਾ ਆਡੈਂਟੀਫਾਈ ਹੋਇਆਗਾ ਜਿੱਥੇ ਕੋਈ ਮਾਈਨਿੰਗ ਹੋ ਸਕਦੀ ਆ ਉਸ ਤੋਂ ਬਾਅਦ ਉਸ ਜਿਹੜਾ ਸਾਈਟ ਆ ਉਹਦਾ ਓਨਰ ਜਿਹੜੀਆਂ ਨੈਸੈਸਰੀ ਪਰਮਿਸ਼ਨ ਲੈਣ ਤੋਂ ਬਾਅਦ ਆਪਣੀ ਮਾਈਨਿੰਗ ਕਰਵਾ ਸਕਦਾਗਾ ਔਰ ਸਾਡੀ ਰਾਇਲਟੀ ਜਿਹੜੀ ਆ ਉਹ ਦੇ ਸਕਦਾਗਾ ਇਸ ਤੋਂ ਬਿਨਾ ਜੇਕਰ ਆਪ ਚਾਹੇ ਜੇਕਰ ਕੋਈ ਵਿਅਕਤੀ ਕਹਿੰਦਾਗਾ ਕਿ ਮੇਰੀ ਜਗ੍ਹਾ ਜਿਹੜੀ ਹੈ ਮੇਰੀ ਜਗ੍ਹਾ ਦੇ ਅੰਦਰ ਰਹਿਤਾਗਾ ਜਾਂ ਮੇਰੀ ਜਗ੍ਹਾ ਦੇ ਅੰਦਰ ਜਿਹੜਾ ਗ੍ਰੇਵਲ ਆ ਉਹ ਕੀ ਕਰ ਸਕਦਾਗਾ ਕੋ ਆ ਸਾਡੇ ਕੋਲੇ ਆਪਣੀ ਐਪਲੀਕੇਸ਼ਨ ਦੇ ਕੇ ਵੀ ਸਰਵੇ ਕਰਵਾ ਸਕਦਾਗਾ ਕੋਈ ਨਾ ਦੋ ਸਰਵੇ ਤੋਂ ਬਿਨਾ ਵੀ ਸਰਵੇ ਕਰਵਾ ਸਕਦਾਗਾ ਸਰਵੇ ਕਰਨ ਤੋਂ ਬਾਅਦ ਉਹਦੀ ਜਿਹੜੀ ਸਾਈਟ ਆ ਉਹ ਅਸੀਂ ਉਹਨੂੰ ਅਲਾਉ ਕਰ ਦਾਂਗੇ ਪਰ ਲੇਕਿਨ ਉਸ ਤੋਂ ਪਹਿਲਾਂ ਉਹਨੂੰ এনवायरमेंट ਕਲੀਅਰੈਂਸ ਉਹਨੂੰ এনवायरमेंटਲ ਕਲੀਅਰੈਂਸ ਜਿਹੜੀ ਆ ਉਹ ਲੈਣੀ ਪਊਗੀ ਉਹਨੂੰ ਸੀਆ ਕੋਲੇ ਜਾ ਕੇ ਯਾਨੀ ਸਟੇਟ এনवायरमेंटਲ ਇੰਪੈਕਟ ਜਿਹੜੀ ਅਥਾਰਟੀ ਆ ਇੰਪੈਕਟ ਅਸੈਸਮੈਂਟ ਅਥਾਰਟੀ ਆ ਉਹਦੇ ਕੋਲੇ ਜਾ ਕੇ ਜੇ ਜਿਹੜੀ ਸਿਆ ਕੋਲੇ ਜਾ ਕੇ এনवायरमेंटल ਕਲੀਅਰੈਂਸ ਲੈਣੀ ਪਊਗੀ ਜੇਕਰ এনवायरमेंटਲ ਕਲੀਅਰੈਂਸ ਦਿੱਤਾਗਾ ਤਾਂ ਹੀ ਉਹ ਸਾਈਟ ਜਿਹੜੀ ਆ ਮਾਈਨਿੰਗ ਕਰਨ ਦੀ ਯੋਗ ਹੋਊਗੀ ਇਹ ਬੜਾ ਵੱਡਾ ਸਵਾਲ ਹੈਗਾ ਕਿ ਜਿਹੜੀ ਸਟੇਟ এনवायरमेंटਲ ਇੰਪੈਕਟ ਅਸੈਸਮੈਂਟ ਅਥਾਰਟੀ ਆ ਉਹਦੇ ਕੋਲੇ ਜਾ ਕੇ ਉਹ ਆਪਣੀ ਫੀਸ ਭਰ ਕੇ ਉਹਦੀ ਅਸੈਸਮੈਂਟ ਕਰਵਾਊਗਾ ਕਿ ਹਾਂਜੀ ਫਿਰ ਜਾ ਕੇ ਲੈਟਰ ਆਫ ਇੰਟੈਂਟ ਜਿਹੜਾ ਉਹ ਡਿਪਾਰਟਮੈਂਟ ਜਾਰੀ ਕਰੂਗਾ ਸੋ ਇਹ ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਅੰਦਰ ਜਿਹੜਾ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਸੀ ਜਿਹੜੀ ਕਿਤੇ ਨਾ ਕਿਤੇ ਲੋਕ ਗੈਰ ਕਾਨੂੰਨੀ ਮਾਈਨਿੰਗ ਕਰਦੇ ਸੀਗੇ ਉਹ ਬੁਰੀ ਤਰ੍ਹਾਂ ਪੂਰੀ ਤਰ੍ਹਾਂ ਜਿਹੜਾ ਹੈਗਾ ਉਹ ਖਤਮ ਹੋ ਜੂਗੀ ਸੋ ਗੈਰ ਕਾਨੂੰਨੀ ਮਾਈਨਿੰਗ ਖਤਮ ਹੋਣ ਦੇ ਨਾਲ ਬਿਲਕੁਲ ਰੈਵਨਿਊ ਜਿਹੜਾ ਉਹ ਵੀ ਪਹਿਲਾਂ ਨਾਲ ਵਧੂਗਾ ਸੋ ਅਜੇ ਅਸੀਂ ਪਹਿਲਾ ਤਜਰਬਾ ਹੈਗਾ ਅੱਜ ਅਸੀਂ ਇਹਦਾ ਪੋਰਟਲ ਲਾਂਚ ਕੀਤਾ ਹੈਗਾ ਸੋ ਜਿਹੜੇ ਵੀ ਮਾਈਨਿੰਗ ਦੇ ਅੰਦਰ ਕੰਮ ਕਰਦੇ ਨੇ ਚਾਹ ਰੇਤੇ ਦਾ ਕੰਮ ਕਰਦੇ ਨੇ ਚਾਹ ਬਦਰੀ ਦਾ ਕੰਮ ਕਰਦੇ ਨੇਗੇ ਉਹ ਸਾਰੇ ਜਾਣੇ ਅੱਜ ਤੋਂ ਇਸ ਨਵੀਂ ਪਾਲਿਸੀ ਦੇ ਤਹਿਤ ਪੋਰਟਲ ਜਾ ਕੇ ਜਿਹੜੇ ਆਲਰੇਡੀ ਜਿੰਨਾਂ ਕੋਲ ਜ਼ਮੀਨ ਹੈਗੀ ਆ ਉਹ ਆਪਣੀ ਜ਼ਮੀਨ ਦਾ ਕਲੀਅਰੈਂਸ ਲੈ ਕੇ ਨੈਸੈਸਰੀ ਪਰਮਿਸ਼ਨ ਲੈ ਕੇ ਆਪਣਾ ਕੰਮ ਸ਼ੁਰੂ ਕਰ ਸਕਦੇ ਨੇਗੇ ਸੋ ਅੱਜ ਬੈਠ ਸਮਝਦਾ ਜਿਹੜਾ ਗੈਰ ਕਾਨੂੰਨੀ ਮਾਈਨਿੰਗ ਦਾ ਕੰਮ ਸੀ ਉਹ ਬਿਲਕੁਲ 100% ਜਿਹੜਾ ਉਹ ਖਤਮ ਹੋ ਚੁੱਕਿਆ ਹੈਗਾ ਸਾਨੂੰ ਟਾਈਮ ਜ਼ਰੂਰ ਲੱਗਿਆ ਗਿਆ ਪਹਿਲਾਂ ਜਿਹੜੀ ਅਸੀਂ ਤੇਜ਼ ਪਾਲਿਸੀ ਲਿਆਦੀ ਸੀ ਉਹਦੇ ਵਿੱਚ ਕੁਝ ਗੱਲਾਂ ਜਿਹੜੀਆਂ ਸਾਨੂੰ ਲੱਗਿਆ ਕਿ ਵੱਡੇ ਸੁਧਾਰ ਕਰਨ ਦੀ ਥੋੜਾ ਸੁਧਾਰ ਕੀਤੇ ਨੇਗੇ ਸੋ ਇਹਨਾਂ ਮਾਈਨਿੰਗ ਦਾ ਸਾਡਾ ਜਿਹੜਾ ਪੈਸਾ ਰੈਵਨਿਊ ਆ ਉਹ ਵੀ ਵਧੂਗਾ ਔਰ ਗੈਰ ਕਾਨੂੰਨੀ ਮਾਈਨਿੰਗ ਜੜੀਆਂ ਉਹ ਸਦਾ ਲਿਖਤ ਹੋਊਗੀ ਕਿਉਂਕਿ ਇਹ ਕਾਫੀ ਵੱਡਾ ਇਸ਼ੂ ਸੀਗਾ ਮੈਂ ਸਮਝਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਸ ਨੂੰ ਜਿਹੜਾ ਹੈਗਾ ਸਪੈਸ਼ਲ ਤੌਰ ਤੇ ਧਿਆਨ ਦਿੰਦੇ ਹੋਏ ਇਹ ਦੂਜਾ ਅਡਰੈਸ ਕੀਤਾਗਾ ਤੁਹਾਨੂੰ ਠੀਕ ਕੀਤਾਗਾ ਹੁਣ ਮੈਂ ਬੇਨਤੀ ਕਰੂਗਾ ਮੇਰੇ ਕੈਬਨਿਟ ਕੋਲੀਗ ਵਿਰਿੰਦਰ ਗੋਇਲ ਜੀ ਜਿਹੜੇ ਕਿ ਬਾਈਂਡਿੰਗ ਡਿਪਾਰਟਮੈਂਟ ਦੇ ਮਨਿਸਟਰ ਨੇਗੇ ਇੰਚਾਰਜ ਨੇਗੇ ਉਹ ਹੋਰ ਫਰਦਰ ਡਿਟੇਲਸ ਜਾ ਕੇ ਤੁਹਾਨੂੰ ਇਸ ਸਾਈਟਸ ਦੇ ਬਾਰੇ ਹੋਰ ਜਿਹੜੀਆਂ ਨੈਸੈਸਰੀ ਪਰਮਿਸ਼ਨ ਕੀ ਕੀ ਹੋਣੇ ਚਾਹੀਦੇ ਉਹ ਵੀ ਸਮਝਾਉਣਗੇ ਸਮਝਦਾ ਹੁਣ ਗੈਰ ਕਾਨੂੰਨੀ ਜਿਹੜੀ ਮੈਨੇਜ ਉਹਦਾ ਪੰਜਾਬ ਤੋਂ ਅੰਤ ਹੋ ਗਿਆ ਥੈਂਕ ਯੂ ਧੰਨਵਾਦੀ ਬਸਾਰੂ ਸਾਰੇ ਹੀ ਪ੍ਰੈਸ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜੀਮਾ ਸਾਹਿਬ ਨੇ ਵਿਸਥਾਰ ਦੇ ਵਿੱਚ ਦੱਸਿਆ ਜਦੋਂ ਕੈਬਨਟ ਦੇ ਵਿੱਚ ਇਹ ਪਾਲਿਸੀ ਅਮੈਂਡਡ ਪਾਲਿਸੀ ਪਾਸ ਹੋਈ ਸੀ ਤਾਂ ਉਸ ਸਮੇਂ ਤੋਂ ਹੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਦਿਲਚਸਪੀ ਦਿਖਾਈ ਤੇ ਲੋਕ ਉਤਾਵਲੇ ਸੀ ਇਸ ਗੱਲ ਦੇ ਕਿ ਛੇਤੀ ਨੋਟੀਫਾਈ ਹੋ ਜੇ ਤੇ ਅਸੀਂ ਆਪਣਾ ਕੰਮ ਸ਼ੁਰੂ ਕਰ ਸਕੀਏ ਸੋ 30 ਤਾਰੀਖ ਨੂੰ ਨੋਟੀਫਿਕੇਸ਼ਨ ਹੋ ਗਿਆ ਤੇ ਅੱਜ ਜਿਹੜਾ ਪੋਰਟਲ ਲਾਂਚ ਕੀਤਾ ਹੈ ਵੈਬਸਾਈਟ ਲਾਂਚ ਕੀਤੀ ਹੈ ਸਰ ਨੇ ਇਸ ਦੇ ਵਿੱਚ ਹਰ ਚੀਜ਼ ਕਲੀਅਰ ਕਰ ਦਿੱਤਾ ਜਿਹੜਾ ਐਪਲੀਕੇਸ਼ਨ ਫਾਰਮ ਹੈ ਉਸ ਦੀ ਫੀਸ ਹੈ ਕਿੱਥੇ ਜਮਾ ਕਰਨਾ ਹੈ ਉਹ ਸਾਰਾ ਕੁਝ ਅਸੀਂ ਉਸ ਦੇ ਵਿੱਚ ਬੜਾ ਕਲੀਅਰ ਹੈ ਤੇ ਤੇ ਬੜਾ ਸਿੰਪਲ ਕੀਤਾ ਆ ਉਸ ਤੋਂ ਬਿਨਾ ਅਸੀਂ ਨੋਡਲ ਅਫਸਰ ਕੰਪਲੇਂਟ ਸੈਂਟਰ ਸਾਰੇ ਡਿਸਟ੍ਰਿਕਟ ਹੈੱਡਕੁਆਰਟਰ ਤੇ ਵੀ ਇੱਥੇ ਚੰਡੀਗੜ੍ਹ ਹੈੱਡਕੁਆਰਟਰ ਤੇ ਵੀ ਟੂ ਅਸਿਸਟ ਦੀ ਪੀਪਲ ਕਿ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ ਕਿਸੇ ਦੱਸਣ ਦੇ ਵਿੱਚ ਕਿਤੇ ਪੁੱਛਣ ਦੇ ਵਿੱਚ ਉਹ ਸਾਰਾ ਕੁਝ ਅਸੀਂ ਸਿੰਪਲੀਫਾਈ ਕਰਕੇ ਅੱਜ ਜਿਸ ਕਿਸੇ ਦੀ ਜ਼ਮੀਨ ਟੀਐਸਆਰ ਦੇ ਵਿੱਚ ਆਈ ਹੋਈ ਹੈ ਉਹ ਅੱਜ ਹੀ ਅਪਲਾਈ ਕਰ ਸਕਦਾ ਅੱਜ ਹੀ ਅਪਲਾਈ ਕਰੇਗਾ ਤੇ ਲੈਟਰ ਆਫ ਇੰਟੈਂਟ ਜਾਰੀ ਹੋ ਜਾਏਗਾ ਲੈਟਰ ਆਫ ਇੰਟੈਂਟ ਜਾਰੀ ਹੋਣ ਤੋਂ ਬਾਅਦ ਉਹ ਜਿਹੜੀਆਂ ਦੂਜੀਆਂ ਫਾਰਮੈਲਿਟੀਆਂ ਨੇ ਸੀਆ ਦੀ ਪਰਮਿਸ਼ਨ ਹੈ ਜਿਹੜੀ ਅ ਜਿਸ ਤਰ੍ਹਾਂ ਦੱਸਿਆ ਜੀ ਮਾ ਸਾਹਿਬ ਨੇ ਜੋ ਸਾਡੀ ਸੀਆ ਜੋ ਹੈ ਸਟੇਟ এনवायरमेंट ਇੰਪੈਕਟ ਅਸੈਸਮੈਂਟ ਅਥਾਰਟੀ ਉਸ ਤੋਂ ਤੇ ਪੋਲਿਊਸ਼ਨ ਕੰਟਰੋਲ ਬੋਰਡ ਤੋਂ ਉਹ ਜਿਹੜੀਆਂ ਉਤੋਂ ਈਸੀ ਤੇ ਐਨਓਸੀ ਲੈ ਲੈਣਗੇ ਪਹਿਲਾਂ ਇਹ ਬਹੁਤ ਵੱਡੀ ਦਿੱਕਤ ਸੀ ਕਿ ਮਹਿਕਮਾ ਈਸੀ ਲੈਂਦਾ ਸੀ ਐਨਓਸੀ ਲੈਂਦਾ ਸੀ ਪਰ ਹੁਣ ਅਸੀਂ ਅਮੈਂਡਡ ਪਾਲਿਸੀ ਦੇ ਵਿੱਚ ਕਰਤਾ ਕਿ ਜੋ ਵੀ ਬੰਦਾ ਆਪਣੀ ਆਪਣੀ ਜ਼ਮੀਨ ਤੇ ਖੁਦ ਵੀ ਮਾਈਨਿੰਗ ਕਰਨਾ ਚਾਹੁੰਦਾ ਜਾ ਨਿਯੋਜਿਤੇ ਦੇਣਾ ਚਾਹੁੰਦਾ ਤਾਂ ਉਹ ਬੰਦਾ ਖੁਦ ਵੀ ਖੁਦ ਹੀ ਲਊਗਾ ਸਿਆਦੇ ਤੋਂ ਪਰਮਿਸ਼ਨ ਵੀ ਤੇ ਪੋਲਿਊਸ਼ਨ ਕੰਟਰੋਲ ਬੋਰਡ ਤੋਂ ਕਿਉਂਕਿ ਕਈ ਲੋਕਾਂ ਦੀ ਇਹ ਇੱਛਾ ਸੀ ਜਦੋਂ ਅਸੀਂ ਇਹ ਐਮੈਂਡਡ ਪਾਲਿਸੀ ਲੈ ਕੇ ਆਉਂਦੀ ਹੈ ਤਾਂ ਅਸੀਂ ਸਾਰੇ ਸਟੇਕ ਹোল্ডার ਦੀ ਮੀਟਿੰਗ ਉਹ ਲਈ ਤੇ ਜਿਹਦੇ ਵਿੱਚ ਪ੍ਰੈਸ਼ਰ ਵਾਲੇ ਵੀ ਸੀ ਠੇਕੇਦਾਰ ਵੀ ਸੀ ਆਮ ਲੋਕ ਵੀ ਥੀ ਤਾਂ ਕਿ ਕੋਈ ਇਹ ਨਾ ਕਹਿ ਸਕੇ ਕਿ ਸਾਡਾ ਸੁਝਾਅ ਇਹਦੇ ਵਿੱਚ ਤੁਸੀਂ ਸ਼ਾਮਲ ਨਹੀਂ ਕੀਤਾ ਕਿਉਂਕਿ ਬਦ ਉਹ ਜਾਣਦੇ ਸੀ ਜਿਹੜੇ ਲੋਕ ਇਸਤਨ ਦੇ ਨਾਲ ਜੁੜੇ ਹੋਏ ਸੀ ਸੋ ਅਸੀਂ ਸਾਰਿਆਂ ਦੇ ਸੁਝਾਅ ਲੈ ਕੇ ਇਹ ਤੈਅ ਕੀਤਾ ਕਿ ਸਿਆ ਤੋਂ ਜਿਹੜੀ ਪਰਮਿਸ਼ਨ ਹੈ ਉਹ ਵੀ ਖੁੱਦ ਲੈ ਲਾਂਗੇ ਸੋ ਅੱਜ ਹੀ ਪੀਐਸਆਰ ਦਿੱتن ਦੀ ਹੋਈ ਹੋਈ ਹੈ ਉਹ ਅਪਲਾਈ ਕਰ ਸਕਦੇ ਆ ਤੇ ਜੋ ਡੀਐਸਆਰ ਦੇ ਵਿੱਚ ਆਉਣਾ ਚਾਹੁੰਦੇ ਆ ਉਹ ਵੀ ਡਿਪਾਰਟਮੈਂਟ ਨੂੰ ਦੱਸਣਗੇ ਤੇ ਡਿਪਾਰਟਮੈਂਟ ਇਮੀਡੀਏਟ ਕਾਰਵਾਈ ਕਰਦੇ ਆ ਉਹ ਸਾਰਿਆਂ ਦੀ ਜਿਹੜੀ ਡੀਐਸਆਰ ਹੈ ਉਹ ਵੀ ਤੁਰੰਤ ਬਣਾਈ ਜਾਊਗੀ ਤੇ ਇਸ ਤੋਂ ਬਾਅਦ ਡੀਐਸਆਰ ਦੇ ਲਈ ਸੀਆਰਡੀ ਪਰਮਿਸ਼ਨ ਦੇ ਲਈ ਪੋਲੂਸ਼ਨ ਕੰਟਰੋਲ ਬੋਰਡ ਦੀ ਐਨਓਸੀ ਦੇ ਲਈ ਉਹਦੇ ਲਈ ਵੀ ਅਸਿਸਟ ਕਰਨ ਦੇ ਲਈ ਅਸੀਂ ਸਾਰੇ ਆਪਣੇ ਡਿਪਾਰਟਮੈਂਟ ਦੇ ਬੰਦੇ ਸਿਪੂਟ ਕੀਤੇ ਨੇ ਤਾਂ ਜੋ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਹੁਣ ਪਿਛਲੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣਾਏ ਹੋਏ ਸੀ ਕਿ ਸਾਰੇ ਪੰਜਾਬ ਨੇ 13 ਬਲਾਕਾਂ ਦੇ ਵਿੱਚ ਵੰਡਤਾ ਸੀ ਤੇ ਇੱਕ ਇੱਕ ਬਲਾਕ ਦੀ ਜ਼ਿੰਮੇਵਾਰੀ ਆਪ ਹੀ ਲੈ ਲਈ ਸੀ ਉਹਨਾਂ ਨੇ ਹੁਣ ਹਰ ਬੰਦਾ ਠੇਕੇਦਾਰ ਹੋ ਜਾਏਗਾ ਮੁਨਫਲੇ ਕਦਮ ਹੋ ਜਾਏਗੀ ਟਰਾਂਸਪੇਰੈਂਸੀ ਹੋ ਜਾਏਗੀ ਤੇ ਜਿਹੜੇ ਲੋਕਾਂ ਦੀਆਂ ਜ਼ਮੀਨਾਂ ਸੀ ਜਿੱਥੇ ਰਹਿਤਾ ਸੀ ਉਹ ਲੋਕ ਖੁਦ ਕੰਮ ਕਰ ਨਹੀਂ ਸਕਦੇ ਸੀ ਤੇ ਠੇਕੇਦਾਰ ਉਹਨਾਂ ਨੂੰ ਰਾਹ ਨਹੀਂ ਦਿੰਦੇ ਸੀ ਤੇ ਕਈ ਵਾਰੀ ਇਹ ਸ਼ਿਕਾਇਤਾਂ ਮਿਲਦੀਆਂ ਸੀ ਕਿ ਰਾਤ ਨੂੰ ਕਿਸੇ ਦਾ ਰੇਤਾ ਚੱਕ ਲਿਆ ਤੇ ਉਹ ਜਰਾਂ ਕੋਲੇ ਕੋਈ ਅਲਟਰਨੇਟਿਵ ਨਹੀਂ ਸੀ ਜੇ ਕੋਈ ਚਗਾਉਂਦਾ ਸੀ ਤਾਂ ਉਹਨਾਂ ਨੂੰ ਅੱਧੇ ਪੈਸੇ ਦਿੱਤੇ ਜਾਂਦੇ ਸੀ ਜਾਂ ਪੈਸੇ ਨਹੀਂ ਦਿੱਤੇ ਜਾਂਦੇ ਸੀ ਸੋ ਉਹ ਵੀ ਸਾਰੀਆਂ ਗੱਲਾਂ ਜਿਹੜੀਆਂ ਉਹ ਹੁਣ ਦੂਰ ਹੋ ਗਈਆਂ ਤੇ ਇਸ ਦੇ ਨਾਲ ਇੱਕ ਤਾਂ ਮਾਰਕੀਟ ਦੇ ਵਿੱਚ ਸੈਂਡ ਤੇ ਗ੍ਰੇਵਲ ਹੈ ਜਿਹੜਾ ਵੱਡੀ ਮਾਤਰਾ ਦੇ ਵਿੱਚ ਆ ਜਾਏਗਾ ਕਿਉਂਕਿ ਹਰ ਕੋਈ ਆਪਣੀ ਜ਼ਮੀਨ ਫੁੱਟਾ ਸਕਦਾ ਤੇ ਇਸ ਦੇ ਨਾਲ ਰੇਟਾਂ ਦੇ ਵਿੱਚ ਵੀ ਕਮੀ ਆਊਗੀ ਸੋ ਪੰਜਾਬ ਦੇ ਲਈ ਇਹ ਮੈਂ ਸਮਝਦਾ ਪੰਜਾਬ ਦੇ ਲੋਕਾਂ ਦੇ ਲਈ ਇੱਕ ਬਹੁਤ ਵੱਡੀ ਜਿੱਥੇ ਪ੍ਰਾਪਤੀ ਹੋਏਗੀ ਉੱਤੇ ਸਰਕਾਰ ਦਾ ਜਿਹੜਾ ਰੈਵਨਿਊ ਹੈ ਉਹ ਸਰਕਾਰ ਦਾ ਰੈਵਨਿਊ ਇਹਦੇ ਇਤਨਾ ਲ ਬਹੁਤ ਵਧੇਗਾ ਤੇ ਜਿਹੜੇ ਕ੍ਰੈਸ਼ਰ ਨੇ ਹੁਣ ਪਿਛਲੇ ਸਮਿਆਂ ਦੇ ਵਿੱਚ ਕ੍ਰੈਸ਼ਰ ਬੰਦ ਹੀ ਬਈ ਸੀ ਕਿਉਂਕਿ ਕ੍ਰੈਸ਼ਰਾਂ ਕੋਲੇ ਮਟੀਰੀਅਲ ਨਹੀਂ ਸੀ ਤੇ ਮਟੀਰੀਅਲ ਲੈ ਕੇ ਕਿੱਥੋਂ ਆਉਂਦੇ ਉਹ ਸੋ ਹੁਣ ਜਿੰਨੇ ਕ੍ਰੈਸ਼ਰ ਨੇ ਕ੍ਰੈਸ਼ਰ ਵੱਡੀ ਇੰਡਸਟਰੀ ਆ ਕਰੀਬ 425 ਦੇ ਲਵੇ ਪੰਜਾਬ ਦੇ ਵਿੱਚ ਕ੍ਰੈਸ਼ਰ ਤੇ ਸੋ ਕ੍ਰੈਸ਼ਰ ਇੰਡਸਟਰੀ ਕਿਉਂਕਿ ਇੰਡਸਟਰੀ ਦੇ ਨਾਲ ਹੀ ਸਾਰਾ ਰੋਜਗਾਰ ਵੀ ਵੱਧਦਾ ਤੇ ਇੰਡਸਟਰੀ ਦੇ ਨਾਲ ਹੀ ਡਿਵੈਲਪਮੈਂਟ ਹੁੰਦੀ ਆ ਸੋ ਜ਼ਿਆਦਾਤਰ ਕਿਸਾਨਾਂ ਕੋਲੇ ਜ਼ਮੀਨਾਂ ਆਪਣੀਆਂ ਨੇ ਸੋ ਆਪਣੀਆਂ ਜ਼ਮੀਨਾਂ ਦੀ ਪਟਾਈ ਕਰ ਸਕਣਗੇ ਤੇ ਸਰਕਾਰ ਨੂੰ ਰਾਇਲਟੀ ਦੇਣਗੇ ਤੇ ਸਾਰੀ ਇੰਡਸਟਰੀ ਚੱਲ ਜੇਗੀ ਸੋ ਇੰਡਸਟਰੀ ਦੇ ਲਈ ਵੀ ਇਹ ਇੱਕ ਬਹੁਤ ਵੱਡਾ ਫਾਇਦੇ ਵਾਲਾ ਕੰਮ ਹੋਏਗਾ ਸੋ ਅੱਜ ਇਹ ਪੋਰਟਲ ਚੱਲਿਆ ਤੇ ਮੈਂ ਸਾਰਿਆਂ ਨੂੰ ਵਧਾਈ ਵੀ ਦਿੰਨਾ ਤੇ ਬਾਕੀ ਜਿਸ ਤਰ੍ਹਾਂ ਕੱਲ ਸੈਸ਼ਨ ਦੇ ਵਿੱਚ ਗੱਲ ਹੋਈ ਸੀ ਕਿ ਕੇਂਦਰ ਸਰਕਾਰ ਦੇ ਧੱਕਿਆਂ ਦੀ ਗੱਲ ਚੱਲੀ ਸੀ ਕਿ ਸਾਡੇ ਨਾਲ ਇਸ ਤਰ੍ਹਾਂ ਦੇ ਧੱਕੇ ਕੀਤੇ ਜਾ ਰਹੇ ਨੇ ਸੋ ਅੱਜ ਮਾਈਨਿੰਗ ਦੇ ਵਿੱਚ ਵੀ ਮੈਂ ਕਹਿਣਾ ਚਾਹਾਂਗਾ ਕਿ ਮਾਈਨਿੰਗ ਦੇ ਵਿੱਚ ਵੀ ਸਾਡੇ ਨਾਲ ਜ਼ਿਆਤੀ ਹੋ ਰਹੀ ਹੈ ਪੰਜਾਬ ਦੇ ਵਿੱਚ ਪੋਟਾਸ਼ ਮਿਲੀ ਹੈ ਅਰ ਪੋਟਾਸ਼ ਇੱਕ ਐਸਾ ਮਿਨਰਲ ਹੈ ਜਿਹੜਾ ਪੂਰੇ ਦੇਸ਼ ਦੇ ਵਿੱਚ ਨਹੀਂ ਕਿਤੇ ਮਿਲਦਾ ਸਾਰੇ ਦਾ ਸਾਰਾ ਇੰਪੋਰਟ ਹੁੰਦਾ ਹੈ ਤੇ ਸਾਡੇ ਮੁਕਸਰ ਦੇ ਲਾਗੇ ਤੇ ਅਬੋਹਰ ਦੇ ਏਰੀਆ ਦੇ ਵਿੱਚ ਪੋਟਾਸ਼ ਮਿਲੀ ਹੈ ਇਹ ਰਾਜਸਥਾਨ ਦੇ ਐਡਜੋਇਨਿੰਗ ਨੇ ਇਹ ਏਰੀਆ ਤੇ ਰਾਜਸਥਾਨ ਦੇ ਵਿੱਚ ਵੀ ਮਿਲੀ ਹੈ ਸੋ ਮੈਂ ਜਿਹੜੀ ਗੱਲ ਕਹਿ ਰਿਹਾ ਕਿ ਡਿਸਕ੍ਰਿਮੀਨੇਸ਼ਨ ਦੀ ਪਿੱਛੇ ਸਾਡੀ ਉਡੀਸਾ ਦੇ ਵਿੱਚ ਮੀਟਿੰਗ ਹੋਈ ਧੀ ਮਾਈਨ ਜਰ ਮਿਨਿਸਟਰ ਦੀ ਸਾਰੇ ਆਲ ਓਵਰ ਇੰਡੀਆ ਦੀ ਤਾਂ ਉੱਥੇ ਵੀ ਮੈਂ ਮੁੱਦਾ ਚੁੱਕਿਆ ਸੀ ਤਾਂ ਉੱਥੇ ਕਿਹਾ ਸੀ ਮੈਂ ਕਿ ਜੋ ਰਾਜਸਥਾਨ ਦਾ ਏਰੀਆ ਹੈ ਉੱਥੇ 158 ਜਗ੍ਹਾ ਤੇ ਡ੍ਰਿਲਿੰਗ ਹੋਈ 158 ਜਗ੍ਹਾ ਤੇ ਮਤਲਬ ਡ੍ਰਿਲ ਕਰਕੇ ਪਤਾ ਲਾਉਂਦੇ ਆ ਕਿ ਪੋਟਾਸ਼ ਕਿੱਥੇ ਪਈ ਹੈ ਕਹੀ ਜੀ ਪਈ ਹੈ ਕਿੰਨੀ ਮਾਤਰਾ ਚ ਪਈ ਹੈ ਪਰ ਪੰਜਾਬ ਦੇ ਏਰੀਏ ਦੇ ਵਿੱਚ ਸਿਰਫ ਤੇ ਸਿਰਫ 9 ਜਗ੍ਹਾ ਡ੍ਰਿੱਲ ਹੋਈ ਹੈ। ਅਰ ਉੱਥੇ 158 ਜਗ੍ਹਾ ਡ੍ਰਿੱਲ ਹੋ ਗਏ। ਉੱਥੇ ਅਕਸਰ ਵੀ ਹੋ ਗਈ। ਪਰ ਸਾਡੇ 9 ਜਗ੍ਹਾ ਹੋਈ ਹੈ। ਮੈਂ ਉੱਥੇ ਗੱਲ ਰੱਖੀ ਸੀ ਜਦੋਂ ਓਡੀਸਾ ਸਾਡੀ ਮੀਟਿੰਗ ਹੋਈ ਹੈ। ਤਾਂ ਮਾਨਯੋਗ ਜਿਹੜੇ ਸੈਂਟਰ ਦੇ ਵਜ਼ੀਰ ਨੇ ਜੀ ਕਿਸ਼ਨ ਰੈਡੀ ਜੀ ਮੈਂ ਉਹਨਾਂ ਨੂੰ ਜਦੋਂ ਬੇਨਤੀ ਕੀਤੀ ਕਹਿੰਦੇ ਵੀ ਕੋਈ ਗੱਲ ਨਹੀਂ ਤੁਸੀਂ ਕਿਰਾਂ ਉੱਥੇ ਜਾਇਓ। ਤੇ ਆ ਕੇ ਫਿਰ ਆਪਾਂ ਦਿਲ ਨਹੀਂ ਮਿਲਦੇ। ਮੈਂ ਉਸ ਤੋਂ ਬਾਅਦ ਮੁਕਸਰ ਵੀ ਗਿਆ ਉੱਥੇ ਜਾ ਕੇ ਲੋਕਾਂ ਨੂੰ ਕਈ ਤੇ ਗਲਤਫਹਿਮੀ ਹੋ ਗਈਆਂ ਸੀ ਕਹਿੰਦੇ ਕਿਤੇ ਜ਼ਮੀਨਾਂ ਖੋਹਰ ਕਰਨਗੇ ਪਰ ਉਹ ਸਾਰੀ ਗੱਲ ਕਲੀਅਰ ਕੀਤੀ ਕਿਉਂਕਿ ਡੰਡ ਦੇ ਨਾਲ ਨਿਕਲਣੀ ਹੈ ਸਾਡੇ 400 ਮੀਟਰ ਧਰਤੀ ਦੇ نیچے ਹੈ ਸੋ 450 ਮੀਟਰ ਧਰਤੀ ਥੋੜੇ ਵੱਟੀ ਜਾ ਸਕਦੀ ਹੈ ਉਹ ਤੇ ਡੰਡ ਦੇ ਨਾਲ ਨਿਕਲਦੀ ਇੱਕ ਜਗ੍ਹਾ ਡੰਡ ਕੀਤੇ 25 ਏਕੜ ਚੱਕ ਲੂਗੀ ਸੋ ਉਹ ਗਲਤਫਹਿਮੀਆਂ ਦੂਰ ਕੀਤੀਆਂ ਤੇ ਹੁਣ ਪਿਛਲੇ 2.5 ਮਹੀਨਿਆਂ ਤੋਂ ਮੈਂ ਸਮਾਂ ਮੰਗ ਰਿਆਂ ਮਾੜ ਜੋ ਕੇਂਦਰ ਦੇ ਮੰਤਰੀ ਜੀ ਕਿਸ਼ਨ ਰੈਡੀ ਜਿਹਨੂੰ ਮਿਲਣ ਦਾ ਪਰ ਮੈਨੂੰ ਉੱਥੇ ਸਮਾਂ ਨਹੀਂ ਹਲੇ ਮਿਲਿਆ ਸੋ ਮੈਂ ਇਹ ਸਮਝਦਾ ਵੀ ਇਹ ਰਾਜਨੀਤੀ ਅਲੱਗ ਚੀਜ਼ ਹੈ ਪਰ ਇੱਕ ਉਹ ਮਿਨਰਲ ਜਿਹੜਾ ਅਸੀਂ ਸਾਰਾ ਇੰਪੋਰਟ ਕਰਦੇ ਆ ਤੇ ਜਿਹਦੇ ਨਾਲ ਸੱਡੀ ਵੱਡੀ ਜਿਹੜੀ ਵਿਦੇਸ਼ੀ ਮੁਦਰਾ ਬਚਦੀ ਆ ਇਹ ਤੇ ਦੇਸ਼ ਦਾ ਸਵਾਲ ਹੈ ਜੇ ਅਸੀਂ ਇੱਥੇ ਆਤਮ ਨਿਰਭਰ ਹੋ ਜਾਨੇ ਤਾਂ ਕਿੱਡੀ ਵੱਡੀ ਗੱਲ ਹੋਣੀ ਹੈ ਸੋ ਇਸ ਗੱਲ ਨੂੰ ਪਹਿਲ ਦੇ ਆਧਾਰ ਤੇ ਹੋ ਉਮੀਦ ਹੈ ਜਦੋਂ ਮੈਂ ਵਿਸ਼ਵਾਸ ਤਾਂ ਉਹਨਾਂ ਨੇ ਮੈਨੂੰ ਦਵਾਇਆ ਸੀ ਉੱਥੇ ਤੇ ਉਹ ਮੇਂ ਜੀ ਮੀਟਿੰਗ ਦਾ ਸਮਾਂ ਦੇਣਗੇ ਤਾਂ ਮੈਂ ਉੱਥੇ ਉਹਨਾਂ ਨੂੰ ਇਹੀ ਬੇਨਤੀ ਕਰਨੀ ਆ ਵੀ ਇਹ ਪੰਜਾਬ ਦਾ ਸਵਾਲ ਨਹੀਂ ਹੈ ਇਹ ਤਾਂ ਪੂਰੇ ਦੇਸ਼ ਦਾ ਸਵਾਲ ਹੈ ਸੋ ਇਹਦੇ ਸਾਡਾ ਸਾਥ ਦਿਓ ਸੋ ਜੇ ਅਸੀਂ ਉਸ ਗੱਲ ਦੇ ਵਿੱਚ ਕਾਮਯਾਬ ਹੋਨੇ ਆ ਤਾਂ ਇੱਕ ਪੰਜਾਬ ਦੇ ਲਈ ਵੀ ਵੱਡੀ ਪ੍ਰਾਪਤੀ ਇਹ ਤੇ ਦੇਸ਼ ਦੇ ਲਈ ਵੀ ਇੱਕ ਬਹੁਤ ਵੱਡੀ ਪ੍ਰਾਪਤੀ ਮੈਂ ਕਹਿ ਸਕਦਾ ਤੇ ਹੋਏਗੀ ਸੋ ਅੱਜ ਸੋ ਅੱਜ ਤੁਸੀਂ ਸਾਰੇ ਆਏ ਤੁਹਾਡਾ ਧੰਨਵਾਦ ਤੇ ਤੁਹਾਡੇ ਜਰੀਏ ਸਾਰੇ ਦੇਸ਼ ਨੂੰ ਸਾਰੀ ਦੁਨੀਆ ਨੂੰ ਪਤਾ ਲੱਗੇਗਾ ਕਿਉਂਕਿ ਫੌਰੀਂ ਦੇ ਵਿੱਚ ਬੈਠੇ ਵੀ ਬਹੁਤ ਲੋਕ ਜਿਹੜੇ ਐਨਆਰਆਈ ਨੇ ਉਹਨਾਂ ਦੀਆਂ ਜ਼ਮੀਨਾਂ ਨੇ ਇੱਥੇ ਉਹ ਵੀ ਆਪਣੀਆਂ ਜ਼ਮੀਨਾਂ ਦੀ ਤਹੀ ਸਹੀ ਦੇਖਭਾਲ ਨਹੀਂ ਕਰ ਸਕਦੇ ਸੀ ਤੇ ਉਹਨਾਂ ਦੇ ਜ਼ਮੀਨਾਂ ਦੇ ਵਿੱਚੋਂ ਵੀ ਰੇਤਾ ਬਜਰੀ ਇਸ ਤਰ੍ਹਾਂ ਉੱਠੇ ਜਾਂਦਾ ਸੀ ਸੋ ਤੁਹਾਡੇ ਜਰੀਏ ਅੱਜ ਸਾਰਿਆਂ ਦੇ ਲੈ ਕੇ ਖਬਰ ਪਹੁੰਚੇਗੀ ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਸ਼ਨ ਪਹਿਲਾਂ ਹੀ ਚੱਲ ਰਹੇ ਆ ਪੁਆਇੰਟ ਖੱਡਾ ਰਹੀਆਂ ਉਹਨਾਂ ਦੇ ਵਿੱਚ ਵੀ ਕੁਝ ਬਦਲਾਅ ਕੀਤਾ ਜਾ ਰਿਹਾ ਤੇ ਨਾਲ ਹੀ